ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੌਂਗ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਇਸ ਉਪਾਅ ਨੂੰ ਤੁਸੀਂ ਲੋਹੜੀ ਦੀ ਰਾਤ ਵਾਲੇ ਦਿਨ 3 ਲੌਂਗਾਂ ਦਾ ਤੁਸੀਂ ਇਹ ਉਪਾਅ ਕਰ ਲਓਗੇ, ਆਪਣੀ ਘਰ ਦੇ ਵਿੱਚ ਇਸ ਜਗ੍ਹਾ ਤੇ ਰੱਖ ਦਓਗੇ, ਤਾਂ ਰਾਤੋਂ ਰਾਤ ਤੁਸੀਂ ਅਰਬਾਂ ਦੇ ਨਹੀਂ ਕਰੋੜਾਂ ਦੇ ਮਾਲਕ ਬਣ ਜਾਓਗੇ। ਜੋ ਅਸੀਂ ਤੁਹਾਨੂੰ ਲੌਂਗ ਦੇ ਉਪਾਅ ਦੱਸਣ ਜਾ ਰਹੇ ਹਾਂ ਸਾਧ ਸੰਗਤ ਜੀ, ਇਹ ਬਹੁਤ ਹੀ ਜ਼ਿਆਦਾ ਆਸਾਨ ਉਪਾਅ ਨੇ, ਪਰ ਇਸ ਦੇ ਇੰਨੀ ਜ਼ਿਆਦਾ ਫਾਇਦੇ ਨੇ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਰਾਤੋਂ ਰਾਤ ਤੁਹਾਡੀ ਸੁੱਤੀ ਹੋਈ ਕਿਸਮਤ ਨੂੰ ਜਗਾ ਦੇਣਗੇ ਲੌਂਗ ਦੇ ਇਹ ਉਪਾਅ। ਜੇਕਰ ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਲੋਹੜੀ ਵਾਲੇ ਦਿਨ ਰਾਤ ਦੇ ਸਮੇਂ ਤੁਸੀਂ ਕਰ ਲਓਗੇ ਤਾਂ ਤੁਹਾਨੂੰ ਧਨਵਾਨ ਬਣਨ ਤੋਂ ਕੋਈ ਵੀ ਰੋਕ ਨਹੀਂ ਪਾਵੇਗਾ। ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰ ਲਓਗੇ ਤਾਂ ਤੁਸੀਂ ਜਿਹੜੇ ਵੀ ਕੰਮ ਨੂੰ ਹੱਥ ਪਾਓਗੇ ਸਾਧ ਸੰਗਤ ਜੀ, ਤੁਸੀਂ ਉਸ ਕੰਮ ਨੂੰ ਬੜੇ ਆਰਾਮ ਦੇ ਨਾਲ ਤੁਸੀਂ ਕਰ ਪਾਓਗੇ ਤੇ ਤੁਹਾਡੇ ਕਿਸੇ ਵੀ ਕੰਮ ਦੇ ਵਿੱਚ ਰੁਕਾਵਟ ਵੀ ਨਹੀਂ ਆਵੇਗੀ। ਤੁਹਾਡੇ ਹਰ ਇੱਕ ਕਾਰੋਬਾਰ ਦੇ ਵਿੱਚ ਤੁਹਾਨੂੰ ਸਫਲਤਾ ਹਾਸਲ ਹੋਵੇਗੀ ਤੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਦੇ ਵੀ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਜੇਕਰ ਆਪਾਂ ਗੱਲ ਕਰੀਏ ਤਾਂ ਸਾਧ ਸੰਗਤ ਜੀ, ਲੌਂਗ ਦੇ ਉਪਾਅ ਬਹੁਤ ਜ਼ਿਆਦਾ ਲੋਕ ਕਰਦੇ ਨੇ, ਪਰ ਜੇਕਰ ਗੱਲ ਕਰੀਏ ਤਾਂ ਬਹੁਤਾ ਇਹ ਕਹਿਣਾ ਹੁੰਦਾ ਹੈ ਕਿ ਸਾਨੂੰ ਤਾਂ ਇਸ ਉਪਾਅ ਦੇ ਨਾਲ ਫਾਇਦਾ ਨਹੀਂ ਹੋਇਆ। ਉਹ ਲੋਕ ਕੁਝ ਕੁ ਗਲਤੀਆਂ ਕਰ ਲੈਂਦੇ ਨੇ ਜਿਸ ਕਰਕੇ ਉਹਨਾਂ ਨੂੰ ਫਾਇਦਾ ਨਹੀਂ ਹੁੰਦਾ। ਇਹ ਅਸੀਂ ਸਾਰੀ ਜਾਣਕਾਰੀ ਕੀ ਗਲਤੀਆਂ ਕਰਦੇ ਨੇ ਉਪਾਅ ਕਰਨ ਦੇ ਸਮੇਂ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਅਸੀਂ ਸਾਂਝੀ ਕਰਾਂਗੇ ਤੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਤੁਸੀਂ ਇਹ 3 ਲੌਂਗ ਦਾ ਉਪਾਅ ਕਿਸ ਸਮੇਂ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ ਤੇ ਕਿੰਨੇ ਟਾਈਮ ਤੱਕ ਕਰਦੇ ਰਹਿਣਾ ਹੈ। ਇਹ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਅਸੀਂ ਦਵਾਂਗੇ। ਵੀਡੀਓ ਦੇ ਨਾਲ ਤੁਸੀਂ ਅੰਤ ਦੇ ਤੱਕ ਬਣੇ ਰਹੋ ਤਾਂ ਜੋ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ।
ਤੇ ਇਸ ਤਰ੍ਹਾਂ ਦੀਆਂ ਕਿਹੜੀਆਂ ਗਲਤੀਆਂ ਹੁੰਦੀਆਂ ਨੇ ਸਾਧ ਸੰਗਤ ਜੀ ਜੋ ਤੁਸੀਂ ਉਪਾਅ ਕਰਨ ਦੇ ਸਮੇਂ ਕਰ ਬੈਠਦੇ ਹੋ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਜਿਹੜੀਆਂ ਪਰੇਸ਼ਾਨੀਆਂ ਚੱਲ ਰਹੀਆਂ ਹੁੰਦੀਆਂ ਨੇ, ਜਿਹੜੀਆਂ ਪਰੇਸ਼ਾਨੀਆਂ ਨੂੰ ਲੈ ਕੇ ਤੁਸੀਂ ਉਪਾਅ ਕਰਦੇ ਹੋ ਪਰ ਉਹ ਤੁਹਾਡੀ ਜ਼ਿੰਦਗੀ ਤੋਂ ਦੂਰ ਨਹੀਂ ਹੁੰਦੀਆਂ। ਸਭ ਤੋਂ ਪਹਿਲਾਂ ਤਾਂ ਜਦੋਂ ਵੀ ਤੁਸੀਂ ਕੋਈ ਉਪਾਅ ਕਰਨਾ ਚਾਹੁੰਦੇ ਹੋ ਤਾਂ ਉਸ ਉਪਾਅ ਨੂੰ ਤੁਸੀਂ ਚੰਗੀ ਤਰ੍ਹਾਂ ਪਹਿਲਾਂ ਸੁਣੋ, ਸਮਝੋ ਤੇ ਫਿਰ ਕਰੋ। ਤੇ ਜਿਸ ਤਰੀਕੇ ਦੇ ਨਾਲ ਦੱਸਿਆ ਜਾਂਦਾ ਸੇਮ ਉਸੇ ਹੀ ਤਰੀਕੇ ਦੇ ਨਾਲ ਤੁਸੀਂ ਕਰਿਆ ਕਰੋ, ਫਿਰ ਦੇਖਿਓ ਕਿ ਤੁਹਾਨੂੰ ਉਸੇ ਤਰੀਕੇ ਦੇ ਨਾਲ ਕੀਤੇ ਗਏ ਉਪਾਅ ਦੇ ਨਾਲ ਕਿੰਨੇ ਚਮਤਕਾਰੀ ਫਾਇਦੇ ਹੁੰਦੇ ਨੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਅਸੀਂ ਗੱਲ ਕਰੀਏ ਤਾਂ ਬਹੁਤ ਸਾਰੇ ਪਾਠ ਪੂਜਾ ਦੇ ਵਿੱਚ ਲੌਂਗ ਦੀ ਵਰਤੋਂ ਕੀਤੀ ਜਾਂਦੀ ਹੈ। ਬਹੁਤ ਜ਼ਿਆਦਾ ਅਸੀਂ ਪਾਠ ਪੂਜਾ ਦੇਖਦੇ ਹਾਂ ਕਿ ਜਿਸ ਦੇ ਵਿੱਚ ਲੌਂਗ ਨਹੀਂ ਹੁੰਦਾ ਤਾਂ ਉਹ ਪਾਠ ਪੂਜਾ ਅਧੂਰੀ ਮੰਨੀ ਜਾਂਦੀ ਹੈ। ਜਿਵੇਂ ਨਵਰਾਤਿਆਂ ਦੇ ਵਿੱਚ ਮਾਂ ਦੁਰਗਾ ਦੀ ਪੂਜਾ ਲੌਂਗ ਦੇ ਬਿਨਾਂ ਬਿਲਕੁਲ ਹੀ ਅਧੂਰੀ ਮੰਨੀ ਜਾਂਦੀ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਅਸੀਂ ਲੌਂਗ ਦਾ ਉਪਾਅ ਆਪਣੇ ਘਰ ਦੇ ਵਿੱਚ ਕਰਦੇ ਹਾਂ ਤੇ ਇਸ ਦੇ ਨਾਲ ਸਾਡੀ ਘਰ ਦੇ ਵਿੱਚ ਸੁੱਖ ਸਮਰਿੱਧੀ ਬਣੀ ਰਹਿੰਦੀ ਹੈ ਤੇ ਇਹ ਪੈਸੇ ਨੂੰ ਆਪਣੇ ਵੱਲ ਖਿੱਚਣ ਦੀ ਸ਼ਕਤੀ ਰੱਖਦੀ ਹੈ। ਅਸੀਂ ਆਪਣੇ ਘਰ ਦੇ ਵਿੱਚ ਜੇਕਰ ਰਸੋਈ ਦੇ ਵਿੱਚ ਲੌਂਗ ਰੱਖਦੇ ਹਾਂ ਤੇ ਇਸ ਦੇ ਨਾਲ ਸਾਡੇ ਘਰ ਦੀ ਰਸੋਈ ਦੇ ਵਿੱਚ ਜਿੰਨੀ ਵੀ ਨਕਾਰਾਤਮਕ ਊਰਜਾ ਹੁੰਦੀ ਹੈ ਨਾ, ਉਹ ਦੂਰ ਹੋ ਜਾਂਦੀ ਹੈ। ਇਸ ਲੌਂਗ ਦੇ ਉਪਾਅ ਦੇ ਨਾਲ ਤੁਹਾਨੂੰ ਅਨੇਕਾਂ ਫਾਇਦੇ ਹੋਣਗੇ। ਜਿਵੇਂ ਜੇਕਰ ਤੁਹਾਡੇ ਘਰ ਦੇ ਵਿੱਚ ਲੜਾਈ ਕਲੇਸ਼ ਰਹਿੰਦਾ ਹੈ ਤੇ ਜਾਂ ਫਿਰ ਤੁਹਾਨੂੰ ਆਪਣੇ ਬੱਚਿਆਂ ਦੀ ਬਹੁਤ ਫਿਕਰ ਹੁੰਦੀ ਹੈ ਕਿ ਤੁਹਾਡੇ ਬੱਚੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਨਹੀਂ ਵਧ ਰਹੇ, ਜਾਂ ਫਿਰ ਤੁਹਾਡੇ ਕਾਰੋਬਾਰ ਦੇ ਵਿੱਚ ਰੁਕਾਵਟ ਪੈਂਦੀ ਏ, ਤੁਹਾਡੇ ਘਰ ਵਿੱਚ ਗਰੀਬੀ ਏ, ਧਨ ਦੀ ਕਮੀ ਏ, ਕਹਿਣ ਦਾ ਭਾਵ ਕਿ ਜਿੰਨੀਆਂ ਵੀ ਮੁਸ਼ਕਲਾਂ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ, ਉਹ ਇਸ ਛੋਟੇ ਜਿਹੇ ਲੌਂਗ ਦੇ ਨਾਲ ਜਦੋਂ ਤੁਸੀਂ ਉਪਾਅ ਕਰੋਗੇ ਤਾਂ ਸਾਰੀਆਂ ਤੁਹਾਡੀਆਂ ਮੁਸ਼ਕਲਾਂ ਨੇ, ਜੋ ਦੁੱਖ ਤਕਲੀਫ ਨੇ, ਉਹ ਦੂਰ ਹੋ ਜਾਣਗੇ। ਤਾਂ ਸਾਧ ਸੰਗਤ ਜੀ, ਸਭ ਤੋਂ ਪਹਿਲਾ ਉਪਾਅ ਜੋ ਤੁਸੀਂ ਲੌਂਗ ਦੇ ਨਾਲ ਕਰਨਾ ਹੈ, ਉਹ ਤੁਸੀਂ ਆਪਣੀ ਦੁਸ਼ਮਣਾਂ ਤੋਂ ਛੁਟਕਾਰਾ ਪਾਉਣ ਦਾ। ਜਦੋਂ ਕੋਈ ਵੀ ਵਿਅਕਤੀ ਆਪਣੀ ਜ਼ਿੰਦਗੀ ਦੇ ਵਿੱਚ ਸਫਲਤਾ ਹਾਸਲ ਕਰਦਾ ਏ, ਉੱਚੇ ਮੁਕਾਮ ਤੇ ਜਾਂਦਾ ਏ, ਆਪਣੀ ਜੋ ਤਰੱਕੀ ਨੂੰ ਅੱਗੇ ਵਧਾਉਂਦਾ ਏ, ਤੇ ਕੋਈ ਨਾ ਕੋਈ ਵਿੱਚ ਵਿਅਕਤੀ ਇਸ ਤਰ੍ਹਾਂ ਦਾ ਹੁੰਦਾ ਏ ਜੋ ਉਸ ਤੋਂ ਜਲਣਾ ਸ਼ੁਰੂ ਕਰ ਦਿੰਦਾ ਏ। ਸਾਰੇ ਤਾਂ ਇਸ ਤਰ੍ਹਾਂ ਦੇ ਨਹੀਂ ਹੁੰਦੇ, ਪਰ ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਇਸ ਤਰ੍ਹਾਂ ਦਾ ਵਿਅਕਤੀ ਜ਼ਰੂਰ ਹੁੰਦਾ ਹੈ ਜਿਨ੍ਹਾਂ ਦੇ ਮਨ ਦੇ ਵਿੱਚ ਤੁਹਾਡੇ ਪ੍ਰਤੀ ਇਹ ਸੋਚ ਹੁੰਦੀ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਅੱਗੇ ਨਾ ਵਧੋ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਨਾਕਾਮਯਾਬ ਰਹੋ, ਤੇ ਉਹਨਾਂ ਦੀ ਸੋਚ ਤੁਹਾਡੀ ਜ਼ਿੰਦਗੀ ਤੇ ਕੁਝ ਨਾ ਕੁਝ ਮਾੜਾ ਪ੍ਰਭਾਵ ਜ਼ਰੂਰ ਪਾਉਂਦੀ ਹੈ।
ਜਿਸ ਨਾਲ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਇਸ ਦੇ ਲਈ ਸਾਧ ਸੰਗਤ ਜੀ, ਤੁਸੀਂ ਉਪਾਅ ਕਰਨਾ ਹੈ। ਤੁਸੀਂ ਇੱਕ ਮਿੱਟੀ ਦਾ ਦੀਵਾ ਲੈਣਾ ਹੈ ਤੇ ਸਰ੍ਹੋਂ ਦਾ ਤੇਲ ਪਾ ਕੇ ਬੱਤੀ ਲਗਾ ਕੇ ਇਸ ਦੀਵੇ ਨੂੰ ਤਿਆਰ ਕਰਨਾ ਹੈ ਤੇ ਇਸ ਦੀਵੇ ਦੇ ਵਿੱਚ ਤੁਸੀਂ ਇੱਕ ਲੌਂਗ ਪਾ ਦੇਣਾ ਹੈ। ਇੱਕ ਲੌਂਗ ਦਾ ਮਤਲਬ ਕਿ ਤੁਸੀਂ ਇੱਕ ਜੋੜਾ ਲੌਂਗ ਲੈਣੇ, ਦੋ ਲੌਂਗ ਲੈਣੇ ਨੇ, ਉਸ ਦਾ ਇੱਕ ਜੋੜਾ ਬਣ ਜਾਵੇਗਾ, ਪਰ ਜਿਹੜੇ ਤੁਸੀਂ ਦੋ ਲੌਂਗ ਲੈਣੇ ਨੇ ਉਹ ਫੁੱਲ ਵਾਲੇ ਹੀ ਹੋਣੇ ਚਾਹੀਦੇ ਨੇ। ਇਸ ਦੀਵੇ ਦੇ ਵਿੱਚ ਹੀ ਤੁਸੀਂ ਦੋ ਲੌਂਗ ਰੱਖ ਦੇਣੇ ਨੇ ਤੇ ਇਸ ਦੀਵੇ ਨੂੰ ਤੁਸੀਂ ਸ਼ਨੀਵਾਰ ਵਾਲੇ ਦਿਨ ਸ਼ਨੀ ਦੇਵ ਦੇ ਮੰਦਰ ਦੇ ਵਿੱਚ ਜਾ ਕੇ ਤੁਸੀਂ ਜਗਾ ਕੇ ਆਉਣਾ ਹੈ। ਦੀਵੇ ਨੂੰ ਜਗਾਉਣ ਦੇ ਨਾਲ ਨਾਲ ਤੁਸੀਂ ਸ਼ਨੀ ਦੇਵ ਅੱਗੇ ਪ੍ਰਾਰਥਨਾ ਵੀ ਕਰਨੀ ਹੈ ਕਿ ਤੁਹਾਡੀ ਤੋਂ ਜੇਕਰ ਕੋਈ ਭੁੱਲ ਚੁੱਕ ਹੋਈ ਹੈ ਤੇ ਮਾਫ ਕਰਨਾ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਵੀ ਮੁਸ਼ਕਲਾਂ ਪਰੇਸ਼ਾਨੀਆਂ ਚੱਲ ਰਹੀਆਂ ਨੇ ਉਹਨਾਂ ਨੂੰ ਦੂਰ ਕਰਨਾ। ਤੇ ਜਿਸ ਤੇ ਸਾਧ ਸੰਗਤ ਜੀ ਸ਼ਨੀ ਦੇਵ ਦੀ ਕਿਰਪਾ ਹੋ ਜਾਂਦੀ ਏ, ਉਹ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਸੁੱਖ ਹੀ ਪ੍ਰਾਪਤ ਕਰਦਾ ਏ, ਉਸ ਦੀ ਜ਼ਿੰਦਗੀ ਦੇ ਵਿੱਚ ਦੁੱਖ ਕਦੇ ਵਾਪਸ ਮੁੜ ਕੇ ਨਹੀਂ ਆਉਂਦੇ। ਇਹ ਉਪਾਅ ਤੁਸੀਂ ਕਰਨਾ ਹੈ, ਸ਼ਨੀ ਦੇਵ ਦੇ ਮੰਦਰ 'ਚ ਜਾ ਕੇ ਤੁਸੀਂ ਇਸ ਦੀਵੇ ਨੂੰ ਜਗਾ ਆਉਣਾ ਹੈ। ਸਰ੍ਹੋਂ ਦੇ ਤੇਲ ਦਾ ਦੀਵਾ ਤੁਸੀਂ ਬਣਾਉਣਾ ਹੈ, ਤਿਆਰ ਕਰਨਾ ਹੈ ਤੇ ਵਿੱਚ ਦੋ ਲੌਂਗ ਪਾਉਣੇ ਨੇ। ਜਿਨ੍ਹਾਂ ਨੂੰ ਨਜ਼ਰ ਲੱਗੀ ਹੁੰਦੀ ਹੈ ਉਹ ਵੀ ਇਸ ਉਪਾਅ ਨੂੰ ਕਰ ਸਕਦੇ ਨੇ। ਇਸ ਉਪਾਅ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਕਰਨਾ ਹੈ ਤੇ ਸ਼ਨੀਵਾਰ ਵਾਲੇ ਦਿਨ ਕਰਨਾ ਹੈ, ਸ਼ਾਮ ਦੇ ਸਮੇਂ ਕਰਨਾ ਹੈ ਤੇ 5 ਸ਼ਨੀਵਾਰ ਲਗਾਤਾਰ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਹ ਸੀ ਸਾਧ ਸੰਗਤ ਜੀ ਪਹਿਲਾ ਉਪਾਅ। ਤੇ ਦੂਸਰੇ ਉਪਾਅ ਦੀ ਗੱਲ ਕਰਦੇ ਹਾਂ। ਦੂਸਰੇ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵ ਐਨਰਜੀ ਹੈ ਜਾਂ ਫਿਰ ਤੁਹਾਨੂੰ ਲੱਗਦਾ ਹੈ ਤੁਹਾਡੇ ਘਰ ਤੇ ਕਿਸੇ ਦਾ ਕੁਝ ਕੀਤਾ ਕਰਾਇਆ ਹੈ, ਉਹ ਸਾਰੀ ਮੁਸ਼ਕਲ ਤੁਹਾਡੀ ਦੂਰ ਹੋ ਜਾਵੇਗੀ। ਜਿਵੇਂ ਕੱਲ੍ਹ ਨੂੰ ਲੋਹੜੀ ਦਾ ਤਿਉਹਾਰ ਹੈ, ਕੱਲ੍ਹ ਨੂੰ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਤੁਹਾਨੂੰ ਜ਼ਿਆਦਾ ਮੁਸ਼ਕਲ ਨਹੀਂ ਤਾਂ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਵਾਲੇ ਦਿਨ ਵੀ ਕਰ ਸਕਦੇ ਹੋ। ਜੇਕਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਹੈ, ਉਹ ਚਾਹੁੰਦਾ ਹੈ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚੋਂ ਇਹ ਮੁਸ਼ਕਲਾਂ ਨੂੰ ਰਾਤੋਂ ਦਿਨ ਨਾ ਚੜ੍ਹੇ ਤਾਂ ਦੂਰ ਕਰ ਦੇਵਾਂ, ਤਾਂ ਉਹ ਇਸ ਉਪਾਅ ਨੂੰ ਕੱਲ੍ਹ ਨੂੰ ਲੋਹੜੀ ਦੇ ਤਿਉਹਾਰ ਤੇ ਵੀ, ਸੌਰੀ, ਅੱਜ ਲੋਹੜੀ ਦੇ ਤਿਉਹਾਰ ਵਾਲੇ ਦਿਨ ਵੀ ਸ਼ਾਮ ਦੇ ਸਮੇਂ ਤੁਸੀਂ ਇਸ ਉਪਾਅ ਨੂੰ ਰਾਤ ਵੇਲੇ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਮਿੱਟੀ ਦਾ ਇੱਕ ਦੀਵਾ ਲੈ ਲੈਣਾ, ਭਾਵੇਂ ਤੁਸੀਂ ਮਿੱਟੀ ਦਾ ਕੋਈ ਬਰਤਨ ਵੀ ਲੈ ਸਕਦੇ ਹੋ ਜਾਂ ਫਿਰ ਮਿੱਟੀ ਦਾ ਦੀਵਾ ਵੀ ਲੈ ਸਕਦੇ ਹੋ। ਤੇ ਇਸ ਦੇ ਵਿੱਚ ਤੁਸੀਂ 5 ਲੌਂਗ ਰੱਖ ਲੈਣੇ ਨੇ। ਜਿਹੜੇ 5 ਲੌਂਗ ਹੋਣਗੇ ਉਹ ਬਿਲਕੁਲ ਸਾਬਤ ਹੋਣੇ ਚਾਹੀਦੇ ਨੇ ਤੇ ਨਾਲ 2 ਇਲਾਇਚੀਆਂ ਰੱਖ ਲੈਣੀਆਂ ਨੇ ਤੇ 2 ਹੀ ਕਪੂਰ ਲੈ ਲੈਣੇ ਨੇ। ਤੇ ਇਹਨਾਂ ਨੂੰ ਤੁਸੀਂ ਮਿੱਟੀ ਦੇ ਦੀਵੇ ਦੇ ਵਿੱਚ ਤੇ ਜਾਂ ਫਿਰ ਮਿੱਟੀ ਦੇ ਕਿਸੇ ਬਰਤਨ ਦੇ ਵਿੱਚ ਪਾ ਕੇ ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ, ਉਸ ਸਥਾਨ ਤੇ ਇਹਨਾਂ ਨੂੰ ਤੁਸੀਂ ਜਲਾ ਦੇਣਾ ਹੈ।
ਧਿਆਨ ਰੱਖਣਾ ਕਿ ਜਿਵੇਂ ਲੋਹੜੀ ਦਾ ਅੱਜ ਤਿਉਹਾਰ ਏ ਤੇ ਇਸ ਨੂੰ ਤੁਸੀਂ ਅੱਜ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਤੁਸੀਂ ਕਰ ਸਕਦੇ ਹੋ। ਇਸ ਦੇ ਨਾਲ ਤੁਹਾਡੇ ਘਰ ਦੀ ਮਾੜੀ ਊਰਜਾ, ਨਕਾਰਾਤਮਕ ਊਰਜਾ ਦੂਰ ਹੋਵੇਗੀ ਤੇ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਜਿਹੜਾ ਲੜਾਈ ਕਲੇਸ਼ ਦਿਨੋਂ ਦਿਨ ਵੱਧ ਰਿਹਾ ਉਹ ਦੂਰ ਹੋ ਜਾਵੇਗਾ। ਤੇ ਇਹ ਜੋ ਤੁਸੀਂ ਜਲਾਓਗੇ, ਇਹਨਾਂ ਦਾ ਧੂੰਆਂ ਤੁਸੀਂ ਆਪਣੇ ਘਰ ਦੇ ਸਾਰੇ ਕਮਰਿਆਂ ਦੇ ਵਿੱਚ ਤੁਸੀਂ ਕਰਨਾ ਏ ਤੇ ਤੁਸੀਂ ਧਿਆਨ ਰੱਖਣਾ ਹੈ, ਪਰ ਇਸ ਨੂੰ ਜਲਾਉਣਾ ਤੁਸੀਂ ਪਾਠ ਪੂਜਾ ਵਾਲੇ ਸਥਾਨ ਤੇ ਆ। ਇੱਥੇ ਬਾਅਦ ਵਿੱਚ ਤੁਸੀਂ ਸਾਰੇ ਕਿਤੇ ਚੱਕਰ ਦੇ ਕੇ ਆ ਕੇ ਧੂਏ ਦਾ ਤੇ ਇੱਥੇ ਤੁਸੀਂ ਪਾਠ ਪੂਜਾ ਵਾਲੇ ਸਥਾਨ ਦੇ ਵਿੱਚ ਇਸ ਨੂੰ ਰੱਖ ਦੇਣਾ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜਲਾਉਣ ਤੋਂ ਬਾਅਦ ਦੇ ਵਿੱਚ ਜੋ ਰਾਖ ਬਣ ਜਾਵੇਗੀ, ਜਿਵੇਂ ਲੋਹੜੀ ਵਾਲੇ ਦਿਨ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ ਤੇ ਲੋਹੜੀ ਤੋਂ ਅਗਲੇ ਦਿਨ ਜਿਹੜੀ ਇਹ ਰਾਖ ਹੋਵੇਗੀ ਉਸ ਨੂੰ ਸਵੇਰ ਦੇ ਸਮੇਂ ਤੁਸੀਂ ਇੱਕ ਬਰਤਨ ਦੇ ਵਿੱਚ ਪਾਣੀ ਪਾ ਕੇ ਉਹ ਰਾਖ ਨੂੰ ਮਿਕਸ ਕਰਕੇ ਵਿੱਚ ਤੇ ਆਪਣੇ ਘਰ ਦੇ ਵਿੱਚ ਸਾਰੇ ਕਿਤੇ ਛੱਟਾ ਦੇ ਕੇ ਥੋੜਾ ਥੋੜਾ ਪਾਣੀ ਘਰ ਦੇ ਮੁੱਖ ਗੇਟ ਤੇ ਦੋਨਾਂ ਸਾਈਡਾਂ ਤੇ ਤੁਸੀਂ ਇਸ ਦਾ ਪਾ ਦੇਣਾ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਤੇ ਕਿਸੇ ਦਾ ਕੁਝ ਮਾੜਾ ਅਸਰ ਹੈ, ਕਿਸੇ ਮਾੜੀ ਚੀਜ਼ ਦਾ ਪ੍ਰਭਾਵ ਹੈ, ਜਾਂ ਤੁਹਾਡੇ ਘਰ ਨੂੰ ਨਜ਼ਰ ਲੱਗੀ ਹੈ ਤੁਹਾਨੂੰ, ਜਾਂ ਤੁਹਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ, ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਹਰ ਦਿਨ ਕੁਝ ਨਾ ਕੁਝ ਬੁਰਾ ਹੁੰਦਾ ਰਹਿੰਦਾ ਹੈ, ਤਾਂ ਤੁਸੀਂ ਇਸ ਉਪਾਅ ਦੇ ਨਾਲ ਇਸ ਆਪਣੀ ਮੁਸ਼ਕਲ ਨੂੰ ਦੂਰ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਕਰਨਾ ਕਿੰਨਾ ਸਮਾਂ? ਇਸ ਉਪਾਅ ਨੂੰ ਤੁਸੀਂ ਜਿਵੇਂ ਅੱਜ ਲੋਹੜੀ ਵਾਲੇ ਦਿਨ ਤੋਂ ਸ਼ੁਰੂ ਕਰ ਸਕਦੇ ਹੋ, ਤਾਂ ਤੁਸੀਂ ਬਾਅਦ ਦੇ ਮਹੀਨੇ ਦੇ ਵਿੱਚ ਜਿਵੇਂ ਲਗਾ ਲਓ ਤੁਸੀਂ ਇੱਕ ਵਾਰ ਕਿਸੇ ਵੀ ਦਿਨ ਤੁਹਾਨੂੰ ਸਮਾਂ ਮਿਲਦਾ ਉਸੇ ਦਿਨ ਕਰ ਸਕਦੇ ਹੋ, ਪਰ ਜੇਕਰ ਤੁਸੀਂ ਮਹੀਨੇ ਦੇ ਵਿੱਚ ਇੱਕ ਵਾਰ ਕਰ ਰਹੇ ਹੋ ਤਾਂ ਕੋਸ਼ਿਸ਼ ਕਰਿਓ ਕਿ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਨੂੰ ਹੀ ਕਰਿਓ। ਇਹ ਸੀ ਦੂਸਰਾ ਉਪਾਅ। ਤੇ ਤੀਸਰਾ ਉਪਾਅ ਸਾਧ ਸੰਗਤ ਜੀ, 3 ਲੌਂਗ ਤੁਸੀਂ ਲੋਹੜੀ ਵਾਲੇ ਦਿਨ ਆਪਣੇ ਘਰ ਦੇ ਵਿੱਚ ਇਸ ਜਗ੍ਹਾ ਤੇ ਰੱਖ ਦਿਓ। ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ ਹੋ ਜਾਵੇਗਾ, ਤੁਸੀਂ ਕਰੋੜਾਂ ਨਹੀਂ ਅਰਬਾਂ ਦੇ ਮਾਲਕ ਬਣੋਗੇ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਦੇਸੀ ਘਿਓ ਦਾ ਦੀਵਾ ਤਿਆਰ ਕਰ ਲੈਣਾ ਹੈ। ਮਿੱਟੀ ਦਾ ਦੀਵਾ ਹੋਵੇ ਚਾਹੇ ਆਟੇ ਦਾ ਹੋਵੇ, ਉਸ ਦੇ ਵਿੱਚ ਤੁਸੀਂ ਦੇਸੀ ਘਿਓ ਪਾ ਕੇ ਤੇ ਤੁਸੀਂ ਬੱਤੀ ਲਗਾ ਕੇ ਦੀਵਾ ਤਿਆਰ ਕਰ ਲੈਣਾ ਹੈ ਤੇ ਉਸ ਦੇ ਵਿੱਚ ਤੁਸੀਂ 3 ਲੌਂਗ ਪਾ ਲੈਣੇ ਨੇ। 3 ਲੌਂਗ ਜਿਹੜੇ ਪਾਉਂਗੇ ਉਹ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। 3 ਲੌਂਗ ਪਾ ਕੇ ਘਿਓ ਦੇ ਵਿੱਚ ਹੀ ਉਸ ਦੀਵੇ ਦੇ ਵਿੱਚ ਤੇ ਤੁਸੀਂ ਇਸ ਦੀਵੇ ਨੂੰ ਆਪਣੇ ਘਰ ਦੇ ਵਿੱਚ ਜਾਂ ਤਾਂ ਫਿਰ ਜਿਹੜਾ ਪਾਠ ਪੂਜਾ ਵਾਲਾ ਸਥਾਨ ਹੈ ਉੱਥੇ ਜਗਾ ਦਿਓ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਦੇਵੀ ਜੀ ਦੀ ਮੂਰਤੀ ਹੈਗੀ ਏ ਤਾਂ ਤੁਸੀਂ ਉਹਨਾਂ ਦੀ ਮੂਰਤੀ ਦੇ ਅੱਗੇ ਇਸ ਦੀਵੇ ਨੂੰ ਜਗਾ ਸਕਦੇ ਹੋ ਤੇ ਤੁਹਾਡੀ ਜੋ ਵੀ ਪਰੇਸ਼ਾਨੀ, ਮੁਸ਼ਕਲ ਜਾਂ ਫਿਰ ਇੱਛਾ ਹੋਵੇਗੀ ਉਹ ਤੁਸੀਂ ਮਾਤਾ ਲਕਸ਼ਮੀ ਦੇਵੀ ਜੀ ਅੱਗੇ ਪ੍ਰਾਰਥਨਾ ਕਰਦੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ 5 ਵਾਰ ਕਰ ਲਏ, ਜਿਵੇਂ ਅੱਜ ਲੋਹੜੀ ਦੇ ਤਿਉਹਾਰ ਤੋਂ ਸ਼ੁਰੂ ਕਰ ਲਿਓ ਤਾਂ ਤੁਸੀਂ ਬਾਕੀ ਸ਼ਨੀਵਾਰ ਨੂੰ ਵਿੱਚ ਲਗਾ ਕੇ ਤਾਂ ਤੁਸੀਂ 5 ਸ਼ਨੀਵਾਰ ਤੇ ਇੱਕ ਲੋਹੜੀ ਵਾਲੇ ਦਿਨ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਿਓ ਤੇ ਵਿਸ਼ਵਾਸ ਦੇ ਨਾਲ ਕਰਿਓ, ਤੁਹਾਨੂੰ ਇਸ ਦਾ ਫਾਇਦਾ ਖੁਦ ਆਪਣੇ ਆਪ ਹੀ ਨਜ਼ਰ ਆਵੇਗਾ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਇੱਕ ਛੋਟੀ ਜਿਹੀ ਲੌਂਗ ਨੂੰ, 3 ਲੌਂਗ ਨੂੰ ਆਪਣੇ ਘਰ ਦੇ ਵਿੱਚ ਰੱਖਣੇ। ਇਸ ਜਗ੍ਹਾ ਤੇ ਜੇਕਰ ਅਸੀਂ ਰੱਖ ਦਿੰਦੇ ਹਾਂ ਤੇ ਸਾਡੀਆਂ ਧਨ ਸੰਬੰਧੀ ਜਿੰਨੀਆਂ ਵੀ ਮੁਸ਼ਕਲਾਂ ਪਰੇਸ਼ਾਨੀਆਂ ਨੇ ਉਹ ਦੂਰ ਹੋ ਜਾਂਦੀਆਂ ਨੇ। ਤੁਸੀਂ ਵੀ ਸਾਧ ਸੰਗਤ ਜੀ, ਅੱਜ ਲੋਹੜੀ ਦਾ ਤਿਉਹਾਰ ਹੈ, ਲੋਹੜੀ ਦੇ ਤਿਉਹਾਰ ਵਾਲੇ ਦਿਨ ਇਸ ਉਪਾਅ ਨੂੰ ਜ਼ਰੂਰ ਕਰਿਓ ਤੇ ਆਪਣੇ ਘਰ ਦੇ ਇਸ ਜਗ੍ਹਾ ਤੇ 3 ਲੌਂਗ ਨੂੰ ਰੱਖ ਦਿਓ। ਤੁਹਾਡੇ ਘਰ ਦੀ ਸਾਰੀ ਨਕਾਰਾਤਮਕ ਊਰਜਾ ਦੂਰ ਹੋ ਜਾਵੇਗੀ, ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।